ਇੱਕ ਵਾਰ ਇੱਕ ਵਿਗਿਆਨਿਕ ਨੇ ਇੱਕ ਟਿੱਡੇ ਨੂੰ ਫੜਿਆ ਤੇ ਉਸ ਵਿਗਿਆਨਿਕ ਨੇ ਆਪਣੀ ਆਵਾਜ਼ 'ਤੇ ਉਸ ਟਿੱਡੇ ਨੂੰ ਛਾਲ ਮਾਰਨਾ ਸਿਖਾਇਆ। ਜਦੋਂ ਵਿਗਿਆਨਿਕ ਟਿੱਡੇ ਨੂੰ ਛਾਲ ਮਾਰਨ ਲਈ ਕਹਿੰਦਾ, ਟਿੱਡਾ ਇੱਕਦਮ ਬਹੁਤ ਜ਼ੋਰ ਦੀ ਛਾਲ ਮਾਰ ਦਿੰਦਾ। ਹੁਣ ਉਹ ਇੱਕ ਵਿਗਿਆਨਿਕ ਸੀ ਤਾਂ ਪ੍ਰਯੋਗ ਕਰਨਾ ਤਾਂ ਬਣਦਾ ਹੀ ਸੀ। ਉਸਨੇ ਟਿੱਡੇ ਦੀ ਛਾਲ 'ਤੇ ਪ੍ਰਯੋਗ ਕੀਤਾ। ਵਿਗਿਆਨਿਕ ਨੇ ਟਿੱਡੇ ਦੀ ਇੱਕ ਲੱਤ ਤੋੜ ਦਿੱਤੀ ਤੇ ਟਿੱਡੇ ਨੂੰ ਛਾਲ ਮਾਰਨ ਲਈ ਕਿਹਾ। ਹੁਣ ਟਿੱਡੇ ਦੀ ਛਾਲ ਥੋੜ੍ਹੀ ਜਿਹੀ ਘੱਟ ਗਈ ਸੀ। ਵਿਗਿਆਨਿਕ ਨੇ ਟਿੱਡੇ ਦੀ ਦੂਜੀ ਲੱਤ ਵੀ ਤੋੜ ਦਿੱਤੀ ਤੇ ਉਸਨੂੰ ਦੁਬਾਰਾ ਛਾਲ ਮਾਰਨ ਲਈ ਕਿਹਾ ਤੇ ਟਿੱਡੇ ਦੀ ਛਾਲ ਦੀ ਦੂਰੀ ਹੋਰ ਵੀ ਘੱਟ ਗਈ। ਹੁਣ ਤੋੜੀ ਗਈ ਟਿੱਡੇ ਦੀ ਤੀਸਰੀ ਲੱਤ ਤੇ ਛਾਲ ਦੀ ਦੂਰੀ ਹੋਰ ਵੀ ਘੱਟ ਗਈ। ਇੱਕ ਇੱਕ ਕਰਕੇ ਟਿੱਡੇ ਦੀਆਂ ਸਾਰੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਟਿੱਡੇ ਦੀ ਆਖਰੀ ਲੱਤ ਤੋੜਨ ਤੋਂ ਬਾਅਦ ਵਿਗਿਆਨੀ ਨੇ ਜਦੋਂ ਉਸ ਨੂੰ ਛਾਲ ਮਾਰਨ ਲਈ ਕਿਹਾ ਤਾਂ ਟਿੱਡਾ ਤਾਂ ਆਪਣੀ ਥਾਂ ਤੋਂ ਹਿੱਲ ਵੀ ਨਾ ਸਕਿਆ। ਹੁਣ ਇਸ ਸਭ ਦਾ ਨਤੀਜਾ ਵਿਗਿਆਨੀ ਨੇ ਆਪਣੀ ਡਾਇਰੀ ਵਿੱਚ ਲਿਖਿਆ। ਕੀ ਤੁਸੀਂ ਦੱਸ ਸਕਦੇ ਹੋ ਕਿ ਵਿਗਿਆਨੀ ਨੇ ਆਪਣੀ ਡਾਇਰੀ ਵਿੱਚ ਕੀ ਲਿਖਿਆ? ਜਦੋਂ ਟਿੱਡੇ ਦੀ ਇੱਕ ਲੱਤ ਤੋੜੀ ਗਈ ਤਾਂ ਟਿੱਡਾ ਥੋੜ੍ਹਾ ਜਿਹਾ ਬੋਲਾ ਹੋ ਗਿਆ ਤੇ ਜਦੋਂ ਟਿੱਡੇ ਦੀ ਦੂਜੀ ਲੱਤ ਤੋੜੀ ਗਈ ਤਾਂ ਟਿੱਡਾ ਥੋੜ੍ਹਾ ਜਿਹਾ ਹੋਰ ਬੋਲਾ ਹੋ ਗਿਆ। ਹੁਣ ਜਦੋਂ ਟਿੱਡੇ ਦੀ ਤੀਜੀ ਲੱਤ ਤੋੜੀ ਗਈ ਤਾਂ ਟਿੱਡਾ ਥੋੜ੍ਹਾ ਜਿਹਾ ਹੋਰ ਜ਼ਿਆਦਾ ਬੋਲਾ ਹੋ ਗਿਆ। ਹਰੇਕ ਲੱਤ ਟੁੱਟਣ ਦੇ ਨਾਲ ਟਿੱਡਾ ਹੋਰ ਵੀ ਜ਼ਿਆਦਾ ਬੋਲਾ ਹੁੰਦਾ ਗਿਆ ਤੇ ਸਾਰੀਆਂ ਲੱਤਾਂ ਟੁੱਟਣ ਤੋਂ ਬਾਅਦ ਤਾਂ ਟਿੱਡਾ ਬਿਲਕੁਲ ਹੀ ਬੋਲਾ ਹੋ ਗਿਆ। ਹੁਣ ਚਾਹੇ ਵਿਗਿਆਨੀ ਜਿੰਨੀ ਮਰਜ਼ੀ ਉੱਚੀ ਆਵਾਜ਼ ਵਿੱਚ ਟਿੱਡੇ ਨੂੰ ਛਾਲ ਮਾਰਨ ਲਈ ਕਹਿੰਦਾ, ਪਰ ਟਿੱਡਾ ਆਪਣੀ ਥਾਂ ਤੋਂ ਹਿੱਲਦਾ ਵੀ ਨਹੀਂ ਸੀ, ਛਾਲ ਮਾਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਕਹਾਣੀ ਸੁਣ ਕੇ ਤੁਹਾਨੂੰ ਵੀ ਲੱਗ ਰਿਹਾ ਹੋਵੇਗਾ ਕਿ ਕਿਹੋ ਜਿਹਾ ਮੂਰਖ ਵਿਗਿਆਨੀ ਸੀ, ਜਿਹਨੂੰ ਇਹ ਸਿੱਧੀ ਜਿਹੀ ਗੱਲ ਵੀ ਸਮਝ ਨਹੀਂ ਆਈ। ਕਈ ਤਾਂ ਇਹ ਵੀ ਕਹਿ ਰਹੇ ਹੋਣਗੇ ਕਿ ਕੋਈ ਬੱਚਾ ਵੀ ਦੱਸ ਸਕਦਾ ਹੈ ਕਿ ਟਿੱਡੇ ਦੀ ਛਾਲ ਉਸਦੀਆਂ ਲੱਤਾਂ ਟੁੱਟਣ ਕਰਕੇ ਘੱਟ ਹੋਈ ਸੀ, ਨਾ ਕਿ ਉਹ ਬੋਲਾ ਹੋ ਗਿਆ ਸੀ। ਪਰ ਦੋਸਤੋ, ਅਸੀਂ ਵੀ ਤਾਂ ਕਈ ਵਾਰੀ ਆਪਣੀ ਜ਼ਿੰਦਗੀ ਵਿੱਚ ਇਸੇ ਤਰ੍ਹਾਂ ਹੀ ਮੂਰਖ ਬਣ ਜਾਂਦੇ ਹਨ। ਕਈ ਵਾਰ ਜ਼ਿੰਦਗੀ ਵਿੱਚ ਦੋ ਘਟਨਾਵਾਂ ਇਸ ਤਰ੍ਹਾਂ ਘਟਦੀਆਂ ਹਨ ਕਿ ਉਹਨਾਂ ਦਾ ਇੱਕ ਦੂਜੇ ਨਾਲ ਕੋਈ ਵੀ ਸੰਬੰਧ ਨਹੀਂ ਹੁੰਦਾ, ਪਰ ਫਿਰ ਵੀ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹਨਾਂ ਦਾ ਆਪਸ ਵਿੱਚ ਬਹੁਤ ਗੂੜ੍ਹਾ ਸੰਬੰਧ ਹੈ। ਕਈ ਵਾਰ ਦਿਸਦਾ ਕੁਝ ਹੋਰ ਹੈ, ਸਾਨੂੰ ਸਮਝ ਕੁਝ ਹੋਰ ਆਉਂਦਾ ਹੈ ਤੇ ਅਸਲ 'ਚ ਹੁੰਦਾ ਕੁਝ ਹੋਰ ਹੈ। ਇਸ ਕਰਕੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚੋ, ਵਿਚਾਰੋ, ਸਮਝੋ ਤੇ ਤਾਂ ਹੀ ਕਿਸੇ ਨਤੀਜੇ 'ਤੇ ਪਹੁੰਚੋ। ਦੋਸਤੋ, ਤੁਹਾਨੂੰ ਮੇਰੀ ਇਹ ਛੋਟੀ ਜਿਹੀ ਸਿੱਖਿਆ ਦੇਣ ਵਾਲੀ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।